ਇਸ ਦੇ ਉੱਤੇ ਸਾਰੇ ਕਲੂਬ ਤੇ ਰੂਮ ਪੰਜਾਬ ਦੇ ਲੱਗਦੇ ਐ ਨਾ ਕਿ ਸੈਂਟਰ ਦੇ ਨਵੇਂ ਟੀਚਰਸ ਰੱਖਣੇ ਐ ਉਹ ਪੰਜਾਬ ਦੇ ਰੂਸ ਦੇ ਮੁਤਾਬਕ ਰੱਖੇ ਜਾਣ ਨਾ ਕਿ ਸੈਂਟਰ ਦੇ ਯੂਨੀਵਰਸਿਟੀ ਦਾ ਦਿੱਦਾ ਗੁਰਦੁਆਰਾ ਉਸ ਦੇ ਗੇਟ ਨੂੰ ਵੀ ਪਲੇਸ ਨੇ ਜਿੰਦੇ ਲਾਤੇ ਐ ਜਾਂਕੀ ਸਿਖੋਂ ਪ੍ਰਦੇਵੀ ਪ੍ਰਦਰਸ਼ਨੀ ਕਰਦੇ ਕੀ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਹੋਣ ਯੂਨੀਵਰਸਿਟੀ ਨੂੰ ਪਿੱਛੇ ਹਟ ਜਾਣਾ ਚਾਹੀਦਾ ਹੈ ਤੇ ਕਾਨੂੰਨਕ ਤੌਰ ਤੇ ਜਿਹੜੀ ਪ੍ਰੋਫੈਸਰਸ ਦੀ ਪੜ੍ਹਦੀ ਕਰਨੀ ਹੈ ਉਹ ਪੰਜਾਬ ਰੂਲਸ ਦੇ ਮੁਤਾਬਕ ਕਰੇ ਜਖਬੀਰ ਸਿੰਘ ਦੀ ਕੋਟਲਾ ਉਹਨਾਂ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ ਤੁਸੀਂ ਇਹਨਾਂ ਸਟੂਡੈਂਟਸ ਦਾ ਪਤਾ ਲਾਓ ਤੇ ਜਿਹੜਾ ਗੁਰਦੁਆਰਾ ਸਾਹਿਬ ਤੇ ਗੇਟ ਨੂੰ ਤਾਲਾ ਲਗਾਇਆ ਉਹ ਵੀ ਤੁਸੀਂ ਜਾ ਕੇ ਖਿਲਾਓ ਗੁਰਦੁਆਰਾ ਕਿਸੇ ਵੀ ਕੀ ਮੱਤੇ ਤੇ ਸਿਕ ਪੌਂ ਬੰਦ ਨਹੀਂ ਹੁੰਦੀ ਸਰਪਾਰਟੀ ਦੇ ਕੋਲੇ ਫਬਰਾਈ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ ਉਹ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਸੀਗੀ ਉਹਦੇ ਬਦਲੇ ਇਸ ਨੂੰ ਸਥਾਪਿਤ ਕੀਤਾ ਗਿਆ ਸੀਗਾ। ਔਰ ਇਸ ਦੇ ਉੱਤੇ ਸਾਰੇ ਕਾਨੂੰਨ ਤੇ ਰੂਲ ਪੰਜਾਬ ਦੇ ਲੱਗਦੇ ਐ ਨਾ ਕਿ ਸੈਂਟਰ ਦੇ। ਪਰ ਜਦੋਂ ਯੂਨੀਵਰਸਿਟੀ ਨੇ ਸੈਂਟਰ ਦੇ ਰੂਲ ਇੱਥੇ ਬਣਾਉਣਾ ਚਾਹੀਏ ਫਿਰ ਕਈ ਸਟੂਡੈਂਟਸ ਜਿਹੜੇ ਸੱਤ ਪਾਰਟੀ ਦੇ ਐ ਉਹਨਾਂ ਨੇ ਧਰਨੇ ਲਾਏ ਔਰ ਉਹਨਾਂ ਨੂੰ 29 ਅਪ੍ਰੈਲ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਅੰਦਰ ਦੇਤਾ ਔਰ ਇਹ ਪ੍ਰੋਟੈਸਟ ਜਿਹੜਾ ਇਹ ਵਿਦਿਆਰਥੀ ਸਟੂਡੈਂਟਸ ਕਰ ਰਹੀ ਹੈ ਇਹ ਚਾਹੁੰਦੀ ਹੈ ਕਿ ਜਿਹੜੇ ਨਵੇਂ ਟੀਚਰਸ ਰੱਖਣੇ ਹੈ ਉਹ ਪੰਜਾਬ ਦੇ ਰੂਲਸ ਦੇ ਮੁਤਾਬਕ ਰੱਖੇ ਜਾਣ ਨਾ ਕਿ ਸੈਂਟਰ ਦੇ ਜੋ ਕਰਟਿਸ ਸੈਂਟਰ ਦਾ ਹੋ ਵੀ ਲੋਕਸਟੈਂਡ ਹੈ ਇਸ ਯੂਨੀਵਰਸਿਟੀ ਦੇ ਵਿੱਚ ਇਹ ਨਹੀਂ ਹੈ ਸੋ ਇਸ ਕਰਕੇ ਇਹ ਸਾਡੇ ਵਿਦਿਆਰਥੀ ਉੱਥੇ ਧਰਨੇ ਦੇ ਉੱਤੇ ਬੈਠੇ ਆ ਔਰ ਇਨਨ ਦੇ ਉੱਤੇ ਜ਼ਬਰ ਵੀ ਹੋਇਆ ਪਰ ਇਨਾਂ ਨੇ ਆਪਣਾ ਕੋਰਨਰਲੀ ਤੇ ਲੈਡਿਟਮੈਂਟ ਕਿਡਾ ਟਰੋਟੈਸ ਸੀਗਾ ਉਸ ਨੂੰ ਨਹੀਂ ਛੱਡਿਆ ਹੈਗਾ ਬੜੇ ਦੋਖੇ ਹੋ ਕੇ ਇਹ ਇਸ ਜ਼ਬਰ ਦਾ ਮੁਕਾਬਲਾ ਕਰ ਰਹੀ ਹੈ ਤੇ ਸਾਡੀ ਪਾਰਟੀ ਇਨਾਂ ਦਾ ਪੂਰਾ ਫਿਲੰਡ ਦੇ ਪਿੱਛੇ ਖੜੀ ਹੈ ਤੇ ਜਿਹੜੀ ਮਾਰਕਲ ਕੀਤੀ ਹੈ ਯੂਨੀਵਰਸਿਟੀ ਦਾ ਦਿੱਤਾ ਗੁਰਦੁਆਰੇ ਉਸ ਤੇ ਗੇਟ ਨੂੰ ਵੀ ਪਲੇਸ ਨੇ ਜਿੰਦੇ ਲਾਤੇ ਹੈ ਜਦ ਕੀ ਸਿੱਖ ਹੋਮ ਕਦੇ ਵੀ ਬਰਦਾਸ਼ਤ ਨਹੀਂ ਕਰਦੀ ਕਿ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਹੋਣ ਇਹ ਫੇਰ ਇੱਕ ਜਮ ਜਿਹੜੀ ਸਿੱਖ ਸਾਇਟੀ ਹੈ ਉਹਦੇ ਵਿੱਚ ਸਿੱਖ ਸਮਝਦੇ ਆ ਕਿ 1984 ਜਿਹੜਾ ਇੰਦਰਾ ਗਾਂਧੀ ਨੇ ਮਿਲਟਰੀ ਅਟੈਕ ਦਰਬਾਰ ਸਾਹਿਬ ਦੇ ਉੱਤੇ ਕਰਾਇਆ ਸੀ ਉਹਦੀ ਯਾਦ ਹਰੇਕ ਸਿੱਖ ਨੂੰ ਆਉਂਦੀ ਹੈ ਤਾਂ ਮੈਂ ਸਮਝਦਾ ਕਿ ਇਹ ਜਿਹੜਾ ਸੱਤ ਪਾਰਟੀ ਹੈ ਇਸ ਨੇ ਠੀਕ ਧਰਨੇ ਲਗਾਏ ਹੋਏ ਆ ਤੇ ਯੂਨੀਵਰਸਿਟੀ ਨੂੰ ਪਿੱਛੇ हट ਜਾਣਾ ਚਾਹੀਦਾ ਤੇ ਨੂੰਨਾਂ ਤੋਂ ਤੇ ਜਿਹੜੀ ਪ੍ਰੋਫੈਸਰਸ ਦੀ ਪੜ੍ਹਾਈ ਕਰਨੀ ਹੈ ਉਹ ਪੰਜਾਬ ਰੂਲਸ ਦੇ ਮੁਤਾਬਕ ਕਰੇ ਨਾ ਕਿ ਸੈਂਟਰ ਦੇ ਤੇ ਸਾਡੀ ਜਿਹੜੀ ਕੈਂਡੀਡੇਟ ਹੈਗੀ ਹੈ ਚੰਡੀਗੜ੍ਹ ਪਾਰਲੀਮੈਂਟਰੀ ਸੀਟ ਤੋਂ ਸਾਡੇ ਲਖਬੀ ਸਿੰਘ ਜੀ ਕੋਠਲਾ ਉਹਨਾਂ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ ਕਿ ਤੁਸੀਂ ਇਹਨਾਂ ਸਟੂਡੈਂਟਸ ਦਾ ਪਤਾ ਲਾਓ ਤੇ ਜਿਹੜਾ ਗੁਰਦੁਆਰਾ ਸਾਹਿਬ ਦੇ ਗੇਟ ਨੂੰ ਤਾਲਾ ਲਵਾਇਆ ਉਹ ਵੀ ਤੁਸੀਂ ਜਾ ਕੇ ਖਿਲਾਓ ਤੇ ਗੁਰਦੁਆਰਾ ਕਿਸੇ ਵੀ ਕੀਮਤ ਉੱਤੇ ਸਿੱਖ ਕੌਮ ਬੰਦ ਨਹੀਂ ਹੋਣ ਦੋਗੀ ਸੋ ਮੈਂ ਆਸ ਕਰਦੇ ਕਿ ਯੂਨੀਵਰਸਿਟੀ ਵਾਲੇ ਵੀ ਚੰਡੀਗੜ੍ਹ ਦੀ ਯੂਨੀਟਰੀਟੀ ਦੀ ਵੀ ਸਰਕਾਰ ਬੜੀ ਭਲੇ ਇਮਾਨੀ ਦੇ ਨਾਲ ਇਹਦਾ ਕਾਨੂੰਨ ਹੈ ਉਸੇ ਮੁਤਾਬਕ ਚੱਲੂਗੀ ਤੇ ਮਨ ਨਹੀਂ ਆਈਆਂ ਨਹੀਂ ਕਰੂਗੀ ਯੂਨੀਵਰਸਿਟੀ ਦੇ ਨਿਜ਼ਾਮ ਨੇ ਕਈ ਸਟੂਡੈਂਟਸ ਜਿਹੜੇ ਐਡਮਿਟਿਵ ਫੈਸਲੇਾਂ ਦਾ ਵਿਰੋਧ ਕਰ ਰਹੇ ਐ ਉਹਨਾਂ ਨੂੰ ਮਤਲਬ ਕਰਤਾ ਤੇ ਜੀ ਦਾ ਮਤਲਬ ਹੈ ਕਿ ਮੇਂ ਮਹੀਨੇ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਆਉਂਦੇ ਐ ਤੇ ਜੇ ਉਹਨਾਂ ਨੂੰ ਮਤਲਬ ਕੀਤਾ ਉਹ ਪ੍ਰਕਿਰਿਆਾਂ ਦੇ ਵਿੱਚ ਨਹੀਂ ਬੈਠ ਸਕਣਗੇ ਉਹਨਾਂ ਦਾ ਪੂਰਾ ਸਾਲ ਮਾਰੇ ਜੋਗ ਇਹ ਅਸੀਂ ਕਿਸੇ ਵੀ ਕੀਮਤ ਤੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਕਿ ਜਿਹੜੇ ਸਟੂਡੈਂਟਸ ਠੀਕ ਕੰਮ ਕਰ ਰਹੇ ਹੈ ਤੇ ਯੂਨੀਵਰਸਿਟੀ ਨੂੰ ਸਿੱਟੇ ਨਾ ਪਾ ਰਹੇ ਹੈ ਉਹਨਾਂ ਨੂੰ ਮੋਤਕ ਕਰਕੇ ਤੇ ਉਹਨਾਂ ਨੂੰ ਆਪਣੇ ਇਮਤਿਹਾਨ ਦੇ ਵਿੱਚ ਬੈਠਣ ਦੀ ਜਿਹੜੀ ਅਗਿਆ ਨਹੀਂ ਤੇ ਹੈ ਇਹਦੀ ਮੁਖਾਲਫਤ ਅਸੀਂ ਸਾਦੇ ਕਰਾਂਗੇ